ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਸਾਰੇ। ਕੱਲ੍ਹ ਆਪਾਂ ਕਿਹੜੇ ਇਤਿਹਾਸ ਦੀ ਵਿਚਾਰ ਕੀਤੀ ਸੀ? ਕਿਹੜੇ ਸ਼ਹਿਰ ਦੀ?
ਇੱਥੋਂ ਸਿੱਧਾ ਕਰੋ।
ਹੋਰ ਕਿਹੜੇ ਜੰਗ ਦਾ ਜ਼ਿਕਰ ਕੀਤਾ ਸੀ? ਚਮਕੌਰ ਸਾਹਿਬ ਦੇ ਜੰਗ ਦਾ। ਅੱਛਾ, ਚਮਕੌਰ ਸਾਹਿਬ ਦੇ ਜੰਗ ਵਿੱਚ ਕਿਹੜੇ ਕਿਹੜੇ ਮੁਗਲ ਹਕੂਮਤ ਦੇ ਸੂਰਮਿਆਂ ਨੇ ਪੌੜੀ ਲਾ ਕੇ ਚਮਕੌਰ ਦੀ ਗੜ੍ਹੀ 'ਚ ਚੜ੍ਹਨ ਦਾ ਯਤਨ ਕੀਤਾ ਸੀ? ਗਨੀ ਖਾਨ। ਤੇ ਹੋਰ ਕਿਹੜਾ ਸੀਗਾ? ਨਹੀਂ, ਨਹੀਂ, ਨਾਹਰ ਖਾਨ। ਇੱਕ ਹੋਰ ਸੀ, ਖਵਾਜਾ ਮਹਿਮੂਦ ਅਲੀ, ਜਿਹਨੂੰ ਜ਼ਫਰਨਾਮੇ ਵਿੱਚ ਖਵਾਜਾ ਮਰਦੂਦ ਲਿਖਿਆ, ਭਾਵ ਕਾਇਰ ਲਿਖਿਆ ਗੁਰੂ ਗੋਬਿੰਦ ਸਿੰਘ ਜੀ ਨੇ। ਹੁਣ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ 8 ਪੋਹ ਦੀ ਇਹ ਜੰਗ ਹੈ। 22 ਦਸੰਬਰ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੁੰਦਾ ਹੈ ਤੇ 22 ਦਸੰਬਰ ਨੂੰ ਹੀ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ। ਦੇਖੋ, ਉਸੇ ਦਿਨ ਹੀ ਪ੍ਰਕਾਸ਼ ਹੁੰਦਾ ਹੈ ਗੁਰੂ ਗੋਬਿੰਦ ਸਿੰਘ ਜੀ ਦਾ, ਉਸੇ ਦਿਨ ਹੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ। ਤੇ 22 ਦਸੰਬਰ ਦੀ ਰਾਤ ਨੂੰ, 8 ਪੋਹ ਦੀ ਰਾਤ ਨੂੰ ਫਿਰ ਜਦੋਂ ਪੰਥ ਨੇ ਇਕੱਠੇ ਹੋ ਕੇ ਫੈਸਲਾ ਕੀਤਾ ਵੀ ਜੇ ਮੁਗਲ ਹਕੂਮਤ ਦੇ ਹੱਥ ਗੁਰੂ ਗੋਬਿੰਦ ਸਿੰਘ ਆ ਜਾਣ, ਫਿਰ ਤੇ ਸਾਡੀ ਹਾਰ ਹੈ, ਪਰ ਜੇ ਗੁਰੂ ਗੋਬਿੰਦ ਸਿੰਘ ਇਸ ਗੜ੍ਹੀ ਵਿੱਚੋਂ ਨਿਕਲ ਜਾਣ, ਫਿਰ ਸਾਡੀ ਬਹੁਤ ਵੱਡੀ ਜਿੱਤ ਹੈ। ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੰਜ ਸਿੰਘ ਇਕੱਠੇ ਹੋਏ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਖਾਲਸੇ ਦੀ ਕਚਹਿਰੀ ਵਿੱਚ ਹਾਜ਼ਰ ਹੋਣ ਲਈ ਬਚਨ ਕੀਤਾ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਹੱਥ ਜੋੜ ਕੇ, ਵੇਖੋ, ਆਪੇ ਗੁਰ ਚੇਲਾ ਦਾ ਸਿਧਾਂਤ ਸੀ ਨਾ, ਪੰਜਾਂ ਦੇ ਅੱਗੇ ਗੋਡੇ ਟੇਕ ਕੇ ਅੰਮ੍ਰਿਤ ਦੀ ਦਾਤ ਲਈ ਸੀ, ਤੇ ਅੱਜ ਪੰਜਾਂ ਦਾ ਹੁਕਮ ਮੰਨ ਕੇ ਗੁਰੂ ਗੋਬਿੰਦ ਸਿੰਘ ਦੱਸ ਰਹੇ ਆ। ਜਦੋਂ ਪੰਜਾਂ ਸਿੰਘਾਂ ਨੇ ਹੁਕਮ ਕਰ ਦਿੱਤਾ, ਪੰਜ ਪਿਆਰਿਆਂ ਨੇ ਹੁਕਮ ਕਰ ਦਿੱਤਾ ਵੀ ਪੰਥ ਚਾਹੁੰਦਾ ਐਸ ਵੇਲੇ ਤੁਸੀਂ ਇਸ ਗੜ੍ਹੀ ਚੋਂ ਸਾਬਤ ਨਿਕਲ ਜਾਓ ਤੇ ਤੁਹਾਨੂੰ ਪੰਥ ਦਾ ਹੁਕਮ ਮੰਨਣਾ ਪਏਗਾ। ਹੁਣ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ 8 ਤੇ 9 ਪੋਹ ਦੀ ਰਾਤ ਨੂੰ ਇਸ ਚਮਕੌਰ ਦੇ ਗੜ੍ਹੀ ਚੋਂ ਨਿਕਲਣ ਲੱਗੇ। ਨਿਕਲਣ ਤੋਂ ਪਹਿਲਾਂ ਆਪਣੀ ਕਲਗੀ, ਆਪਣਾ ਚੋਲਾ ਭਾਈ ਸੰਗਤ ਸਿੰਘ ਉਹਨਾਂ ਦੇ ਸੀਸ ਉੱਤੇ ਸਜਾ ਦਿੱਤਾ। ਭਾਈ ਸੰਗਤ ਸਿੰਘ ਜੀ ਦਾ ਚਿਹਰਾ ਮੋਹਰਾ ਬਿਲਕੁਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨਾਲ ਮਿਲਦਾ ਜੁਲਦਾ ਸੀ।
ਤਾਂ ਜੋ ਮੁਗਲ ਹਕੂਮਤ ਨੂੰ ਭੁਲੇਖਾ ਪਾਇਆ ਜਾ ਸਕੇ ਵੀ ਗੁਰੂ ਗੋਬਿੰਦ ਸਿੰਘ ਗੜ੍ਹੀ ਵਿੱਚ ਹੈ। ਹੁਣ ਅੱਧੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਿਕਲਣ ਲੱਗੇ, ਨਾਲ ਕਿੰਨੇ ਸਿੰਘ ਨਿਕਲੇ ਸਤਿਗੁਰਾਂ ਦੇ? ਕਿਹੜੇ ਕਿਹੜੇ? ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ। ਅਸਲ ਵਿੱਚ ਇਹ ਵੀ ਇੱਕ ਸੰਕੇਤ ਹੈ, ਗੁਰੂ ਨਾ ਦਇਆ ਛੱਡਦਾ ਹੈ, ਨਾ ਧਰਮ ਛੱਡਦਾ ਹੈ ਤੇ ਨਾ ਮਾਣ ਛੱਡਦਾ ਹੈ। ਦਇਆ, ਧਰਮ ਤੇ ਮਾਨ, ਅਣਖ, ਤਿੰਨੇ ਚੀਜ਼ਾਂ ਜਿਸ ਕੋਲੇ ਹੈ, ਗੁਰੂ ਗੋਬਿੰਦ ਸਿੰਘ ਉੱਥੇ ਸੁਸ਼ੋਭਿਤ ਨੇ। ਉਸ ਬੰਦੇ ਦਾ ਬਾਲ ਵੀ ਵਿੰਗਾ ਨਹੀਂ ਹੋ ਸਕਦਾ, ਜਿਸ ਕੋਲੇ ਦਇਆ ਵੀ ਹੈ, ਜਿਸ ਕੋਲੇ ਧਰਮ ਵੀ ਹੈ, ਜਿਸ ਕੋਲੇ ਅਣਖ ਵੀ ਹੈ। ਹੁਣ ਸਤਿਗੁਰੂ ਜੀ ਅੱਧੀ ਰਾਤ ਨੂੰ ਗੜ੍ਹੀ ਚੋਂ ਨਿਕਲੇ, ਤਾੜੀ ਮਾਰ ਕੇ ਕਹਿੰਦੇ ਨੇ, ਪੀਰੇ ਹਿੰਦ ਮੇ ਰਵਦ, ਫਾਰਸੀ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਜਿਸ ਵਿੱਚ ਹਿੰਮਤ ਹੈ ਫੜ ਲਓ। ਹੁਣ ਅੱਧੀ ਰਾਤ ਦਾ ਸਮਾਂ ਸੀ, ਸਾਰੀ ਫੌਜ ਆਰਾਮ ਕਰ ਰਹੀ ਸੀ। ਹੁਣ ਇਧਰੋਂ ਤਾੜੀ ਮਾਰ ਕੇ ਲੰਘੇ, ਉਧਰੋਂ ਭਾਈ ਦਇਆ ਸਿੰਘ ਜੀ ਨੇ ਤਾੜੀ ਮਾਰੀ ਕੁਝ ਦੂਰੀ ਉੱਤੇ, ਤੇ ਤਾੜੀ ਮਾਰ ਕੇ ਆਖਣ ਲੱਗੇ, ਪੀਰੇ ਹਿੰਦ ਮੇ ਰਵਦ, ਵੀ ਗੁਰੂ ਗੋਬਿੰਦ ਸਿੰਘ ਇਧਰੋਂ ਜਾ ਰਹੇ ਹੈ, ਜਿਸ ਵਿੱਚ ਹਿੰਮਤ ਹੈ ਫੜ ਲਓ। ਫਿਰ ਇੱਕ ਪਾਸੇ ਉਹ ਤਾੜੀ ਮਾਰੀ ਭਾਈ ਧਰਮ ਸਿੰਘ ਜੀ ਨੇ, ਵੀ ਪੀਰੇ ਹਿੰਦ ਮੇ ਰਵਦ, ਵੀ ਗੁਰੂ ਗੋਬਿੰਦ ਸਿੰਘ ਇੱਧਰ ਜਾ ਰਹੇ, ਜਿਸ ਵਿੱਚ ਹਿੰਮਤ ਹੈ ਫੜ ਲਓ। ਫਿਰ ਇੱਕ ਪਾਸੇ ਉਹ ਤਾੜੀ ਮਾਰੀ ਭਾਈ ਮਾਨ ਸਿੰਘ ਜੀ ਨੇ, ਵੀ ਗੁਰੂ ਗੋਬਿੰਦ ਸਿੰਘ ਇੱਧਰ ਜਾ ਰਹੇ ਹੈ, ਜਿਸ ਵਿੱਚ ਹਿੰਮਤ ਹੈ ਫੜ ਲਓ। ਹੁਣ ਜਦੋਂ ਇਹ ਸਾਰਿਆਂ ਪਾਸਿਆਂ ਤੋਂ ਗੱਲਾਂ ਸੁਣਨ ਨੂੰ ਮਿਲੀਆਂ ਮੁਗਲ ਹਕੂਮਤ ਨੂੰ, ਹਨੇਰਾ ਸੀ, ਹਨੇਰੇ ਵਿੱਚ ਇੱਕ ਦੂਸਰੇ ਨਾਲ ਹੀ ਲੜਨ ਲੱਗ ਪਏ ਤੇ ਆਪਣੀ ਫੌਜ ਦਾ ਹੀ ਨੁਕਸਾਨ ਕਰ ਬੈਠੇ ਹਨੇਰੇ ਦੇ ਕਾਰਨ। ਇੱਧਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਚਾਲਾ ਪਾ ਦਿੱਤਾ। ਰਸਤੇ ਵਿੱਚ ਇੱਕ ਨਗਰ ਪੈਂਦਾ ਕਿੜੀ ਅਫਗਾਨਾ। ਹੁਣ ਇਸ ਪਿੰਡ ਦੀ ਇੱਕ ਬੱਚੀ ਸੀ ਜਿਸ ਨੂੰ ਸਤਿਗੁਰਾਂ ਨੇ ਆਪਣੀ ਧੀ ਦਾ ਖਿਤਾਬ ਦਿੱਤਾ ਸੀ, ਬੀਬੀ ਹਰਸ਼ਰਨ ਕੌਰ। ਬੀਬੀ ਹਰਸ਼ਰਨ ਕੌਰ ਸਤਿਗੁਰਾਂ ਨੂੰ ਮਿਲੀ। ਇਹ ਪਹਿਲਾਂ ਅਨੰਦਪੁਰ ਸਾਹਿਬ ਵਿੱਚ ਵੀ ਆਪਣੇ ਪਿਤਾ ਜੀ ਨਾਲ ਆਉਂਦੀ ਰਹੀ ਹੈ। ਤੇ ਹੁਣ ਜਦੋਂ ਮਿਲੇ, ਉਸ ਵੇਲੇ ਇਹਨੇ ਕਹਿਣਾ ਵੀ ਸੱਚੇ ਪਾਤਸ਼ਾਹ ਕੋਈ ਸੇਵਾ ਦਿਓ ਸਾਨੂੰ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਹਿਣਾ, ਧੀਏ ਕੋਈ ਗੱਲ ਨਹੀਂ, ਤੇਰੇ ਪਾਸੋਂ ਬਹੁਤ ਵੱਡੀ ਸੇਵਾ ਲਈ ਜਾਏਗੀ। ਤੇ ਇਹਨੇ ਪਿਆਰ ਨਾਲ ਕਹਿਣਾ, ਪਿਤਾ ਜੀ ਕੋਈ ਗੱਲ ਨਹੀਂ, ਜੇ ਮੇਰੀ ਸੇਵਾ ਕਰਦਿਆਂ ਜਾਨ ਵੀ ਚਲੀ ਜਾਏ ਤੇ ਮੈਂ ਸੇਵਾ ਤੋਂ ਪਿੱਛੇ ਨਹੀਂ ਹਟਾਂਗੀ। ਬੀਬੀ ਹਰਸ਼ਰਨ ਕੌਰ ਨੇ। ਤੇ ਸਤਿਗੁਰਾਂ ਨੇ ਅੱਜ ਸੇਵਾ ਲਗਾ ਦਿੱਤੀ, ਕਹਿੰਦੇ ਤੇਰੇ ਵੀਰ, ਤੇਰੇ ਭਰਾ ਇਸ ਗੜ੍ਹੀ ਵਿੱਚ ਸ਼ਹੀਦ ਹੋਏ ਪਏ ਨੇ, ਇਸ ਮੈਦਾਨ ਵਿੱਚ, ਉਹਨਾਂ ਦੇ ਸੰਸਕਾਰ ਦੀ ਸੇਵਾ ਤੁਸੀਂ ਕਰਨੀ ਹੈ। ਹੁਣ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਚਰਨ ਸਿੰਘ ਸਫਰੀ ਨੇ ਬੜੇ ਪਿਆਰੇ ਬਚਨ ਕੀਤੇ। ਉਹ ਕਹਿੰਦੇ, ਬੱਦਲਾਂ ਚੋਂ ਬਿਜਲੀ ਝਮੱਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ।
ਦਇਆ ਸਿੰਘ ਵੱਲੇ ਨਿਗਾਹ ਪਈ ਜਾ ਦਾਤਾਰ ਦੀ, ਪੱਟਾਂ ਵਿੱਚ ਲੋਥ ਲੈ ਕੇ ਬੈਠਾ ਸੀ ਜੁਝਾਰ ਦੀ। ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ, ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ। ਜ਼ਿੰਦਗੀ ਦੇ ਦਾਤਿਆ ਸੁਨਹਿਰੀ ਬਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ। ਸਹਿਕਦਾ ਜੁਝਾਰ ਵੇਖ ਪੈਰ ਖਿਸਕਾ ਲਿਆ, ਇੱਕ ਵਾਰ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ। ਲੱਗਾ ਹੋਇਆ ਪਾਤਸ਼ਾਹ ਪਿੱਛੇ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤਾਂ ਪੰਖੇਰੂ ਵੀ ਨਹੀਂ ਝੱਲਦੇ। ਹੁਣ ਭਾਈ ਦਇਆ ਸਿੰਘ ਜੀ ਬੇਨਤੀ ਕਰਦੇ ਨੇ, ਜੀ ਚਾਹੁੰਦਾ ਇੱਥੇ ਕੁਝ ਪਿਆਰ ਜਤਲਾ ਦਿਆਂ, ਨਿਭਾਈ ਦੀ ਅਖੀਰ ਜਿਹੜੀ ਰਸਮ ਨਿਭਾ ਦਿਆਂ, ਪੱਗ ਲਾਹ ਕੇ ਸੀਸ ਦੀ ਦੋ ਟੋਟਕੇ ਬਣਾ ਦਿਆਂ, ਅੱਧੀ ਅੱਧੀ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਲੱਖਾਂ ਹੀ ਗਰੀਬ ਮਾਪੇ ਜੱਗ ਵਿੱਚ ਹੋਏ ਨੇ, ਕਫਨੋਂ ਬਗੈਰ ਦੱਸੋ ਕਿਹਦੇ ਪੁੱਤ ਮੋਏ ਨੇ। ਸੱਚੇ ਪਾਤਸ਼ਾਹ, ਭਾਈ ਦਇਆ ਸਿੰਘ ਜੀ ਨੇ, ਕਵੀ ਦੀ ਆਪਣੀ ਉਡਾਰੀ ਹੈ ਸੁਰਤ ਦੀ, ਉਹ ਕਹਿੰਦਾ, ਸੱਚੇ ਪਾਤਸ਼ਾਹ, ਕਫਨ ਤੋਂ ਬਗੈਰ ਕਿਸੇ ਦੇ ਪੁੱਤ ਨਹੀਂ ਗਏ, ਤੇ ਤੁਸੀਂ ਆਪਣੇ ਬੱਚਿਆਂ ਵੱਲ ਵੇਖਦੇ ਵੀ ਨਹੀਂ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਅੱਗੇ ਬਚਨ ਕੀਤੇ, ਕਹਿੰਦੇ, ਦਇਆ ਸਿੰਘ ਜੀ, ਇਹ ਮਿੱਟੀ ਹੈ ਹੁਣ, ਤੇ ਮਿੱਟੀ ਨਾਲ ਮੋਹ ਨਹੀਂ ਕਰੀਦਾ ਹੁੰਦਾ। ਬੋਲੇ ਦਸ਼ਮੇਸ਼ ਜਰਾ ਅੱਗੋਂ ਲਲਕਾਰ ਕੇ, ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ। ਜੰਗ ਦੇ ਮੈਦਾਨ ਵਿੱਚ ਵੇਖ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਜਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਓ ਚੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਓ ਚੁੱਕਦਾ। ਮਾਪਿਆਂ ਤੋਂ ਪਿਆਰੇ, ਕਹਿੰਦੇ ਮਾਪਿਆਂ ਨੂੰ ਉਹ ਵੀ ਪਿਆਰੇ ਲਾਲ ਨੇ। ਕਹਿੰਦੇ ਲਾਲਾਂ ਤੋਂ ਪਿਆਰੇ ਇਹ ਵੀ ਮਾਪਿਆਂ ਦੇ ਲਾਲ ਨੇ। ਔਖ ਸੌਖ ਵੇਲੇ ਜਿਹੜੇ ਮੇਰੇ ਭਾਈਵਾਲ ਨੇ। ਕਹਿੰਦੇ ਇਹ ਵੀ ਤੇ ਲਾਲਾਂ ਤੋਂ ਪਿਆਰੇ, ਬਾਕੀ ਕਿਹੜੇ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹੋ? ਤੁਸੀਂ ਸਾਰੇ ਹੀ ਮੇਰੇ ਸਾਹਿਬਜ਼ਾਦੇ ਹੋ। ਇੱਥੇ ਕੱਲਾ ਅਜੀਤ ਸਿੰਘ, ਕੱਲਾ ਜੁਝਾਰ ਸਿੰਘ ਨਹੀਂ, ਉਹਨਾਂ ਦੇ ਨਾਲ ਕਿੰਨੇ ਪਏ ਨੇ, ਉਹ ਵੀ ਮੇਰੇ ਸੂਰਮੇ ਨੇ, ਉਹ ਵੀ ਮੇਰੇ ਲਾਲ ਨੇ। ਤੇ ਮੈਂ ਸਿੱਖੀ 'ਚ ਵਖੇਵਾਂ ਕਿਵੇਂ ਪਾ ਦਿਆਂ, ਮੈਂ ਵਿਤਕਰਾ ਕਿਵੇਂ ਪੈਦਾ ਕਰ ਦਿਆਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪੁੱਤ ਹੋਰ ਸਮਝੇ ਤੇ ਸਿੰਘ ਹੋਰ ਸਮਝੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਗੜ੍ਹੀ ਵਿੱਚੋਂ ਨਿਕਲੇ, ਕਲਗੀ, ਚੋਲਾ, ਦਸਤਾਰਾ ਭਾਈ ਸੰਗਤ ਸਿੰਘ ਨੂੰ ਦਿੱਤਾ।
ਨੰਗੇ ਪੈਰੀਂ ਇਸ ਗੜ੍ਹੀ ਵਿੱਚੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਿਕਲੇ ਅੱਧੀ ਰਾਤ ਨੂੰ ਤਾੜੀ ਮਾਰ ਕੇ, ਤੇ ਅੱਗੇ ਵਧਦਿਆਂ ਵਧਦਿਆਂ ਝਾੜ ਸਾਹਿਬ ਅਸਥਾਨ ਤੋਂ ਹੁੰਦਿਆਂ ਹੋਇਆਂ ਮਾਛੀਵਾੜੇ ਅਸਥਾਨ ਤੱਕ ਪਹੁੰਚ ਗਏ। ਅਗਲਾ ਦਿਨ ਚੜ੍ਹਿਆ। ਹੁਣ ਇੱਧਰ ਮਸ਼ਾਲ ਜਲਾ ਕੇ ਗੜ੍ਹੀ ਦੀ ਮਮਟੀ ਵਿੱਚੋਂ ਭਾਈ ਸੰਗਤ ਸਿੰਘ ਨੇ ਵੀ ਆਖ ਦਿੱਤਾ, ਗੁਰੂ ਗੋਬਿੰਦ ਸਿੰਘ ਇੱਧਰ ਹੈ, ਤੁਸੀਂ ਕਿੱਧਰ ਲੱਭ ਰਹੇ ਹੋ? ਹੁਣ ਸਾਰਿਆਂ ਵਿੱਚ ਫਿਰ ਟਿਕ ਟਿਕਾ ਹੋ ਗਿਆ, ਜਦੋਂ ਵੇਖ ਲਿਆ ਮਮਟੀ ਵਿੱਚ ਕਿ ਕਲਗੀਧਰ ਪਾਤਸ਼ਾਹ ਬੈਠੇ ਨੇ, ਭਾਈ ਸੰਗਤ ਸਿੰਘ ਜੀ ਉੱਥੇ ਬੈਠੇ ਨੇ, ਤੇ ਉਹਨਾਂ ਨੂੰ ਇਹ ਭਰਮ ਪੈ ਗਿਆ ਵੀ ਗੁਰੂ ਗੋਬਿੰਦ ਸਿੰਘ ਬੈਠੇ ਨੇ। ਹੁਣ ਅੱਠ ਸਿੰਘ ਨੇ ਭਾਈ ਸੰਗਤ ਸਿੰਘ ਜੀ ਦੇ ਨਾਲ। ਅਗਲੀ ਸਵੇਰ ਨੂੰ ਇੱਕੋ ਵਾਰ ਹਮਲਾ ਕੀਤਾ ਔਰ ਉਸ ਹਮਲੇ ਦੇ ਵਿੱਚ ਗੁਰੂ ਕੇ ਲਾਲ ਹੱਸ ਹੱਸ ਕੇ ਸ਼ਹੀਦੀਆਂ ਪਾ ਗਏ। ਭਾਈ ਸੰਗਤ ਸਿੰਘ ਦਾ ਸੀਸ ਕੱਟ ਦਿੱਤਾ ਗਿਆ ਤੇ ਉਹਨਾਂ ਨੂੰ ਇਹ ਭਰਮ ਪੈ ਗਿਆ ਵੀ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਖਤਮ ਕਰ ਦਿੱਤਾ, ਅਸੀਂ ਗੁਰੂ ਗੋਬਿੰਦ ਸਿੰਘ ਨੂੰ ਮਾਰ ਦਿੱਤਾ ਹੈ। ਇਹ ਸੀਸ ਲੈ ਕੇ ਹੁਣ ਕਹਿੰਦੇ ਸਰਕਾਰੀ ਦਰਬਾਰੇ ਜਾਵਾਂਗੇ ਤੇ ਸਰਕਾਰੀ ਦਰਬਾਰੇ ਜਾ ਕੇ ਇਨਾਮ ਮਿਲੇਗਾ ਕਿ ਹਕੂਮਤ ਦਾ ਬਾਗੀ ਗੁਰੂ ਗੋਬਿੰਦ ਸਿੰਘ ਮਾਰਿਆ ਗਿਆ। ਪਰ ਜਿਨ੍ਹਾਂ ਨੇ ਫਿਰ ਸੀਸ ਚੈੱਕ ਕੀਤਾ, ਉਹਨਾਂ ਨੇ ਫਿਰ ਇਹ ਡਿਕਲੇਅਰ ਕਰ ਦਿੱਤਾ ਵੀ ਇਹ ਗੁਰੂ ਗੋਬਿੰਦ ਸਿੰਘ ਦਾ ਸੀਸ ਹੈ ਹੀ ਨਹੀਂ। ਫਿਰ ਬੜੀ ਨਮੋਸ਼ੀ ਹੋਈ, ਬੜੀ ਸ਼ਰਮਿੰਦਗੀ ਹੋਈ ਤੇ ਵਜ਼ੀਰ ਖਾਂ ਸੂਬਾ ਸਰਹੰਦ ਨੇ ਆਖ ਦਿੱਤਾ, ਕਹਿੰਦਾ ਜਿੰਨੇ ਮੈਦਾਨ ਵਿੱਚ ਸਿੰਘ ਸ਼ਹੀਦ ਹੋਏ ਨਾ, ਇਹਨਾਂ ਦਾ ਸੰਸਕਾਰ ਨਹੀਂ ਕੀਤਾ ਜਾਏਗਾ। ਇਹ ਇਸੇ ਤਰ੍ਹਾਂ ਹੀ ਲਾਸ਼ਾਂ ਪਈਆਂ ਗਲਣਗੀਆਂ। ਆਉਣ ਵਾਲੇ ਸਮੇਂ ਵਿੱਚ ਹਕੂਮਤ ਨਾਲ ਮੱਥਾ ਲਾਉਣ ਦਾ ਲੋਕਾਂ ਨੂੰ ਪਤਾ ਲੱਗੇਗਾ ਕਿ ਮੱਥਾ ਲਾਉਣ ਦਾ ਫਲ ਕੀ ਮਿਲਦਾ ਹੈ। ਹੁਣ ਇਹ ਹੁਕਮ ਕਰਕੇ ਚਮਕੌਰ ਦੀ ਗੜ੍ਹੀ ਤੋਂ ਵਾਪਸ ਚਲੇ ਗਿਆ ਸਰਹੰਦ ਵੱਲ, ਸੜਿਆ ਭੁੱਜਿਆ ਹੋਇਆ ਸੂਬਾ ਸਰਹੰਦ ਵਜ਼ੀਰ ਖਾਨ। ਉਧਰ ਰਾਤ ਪਈ ਹੈ 9 ਪੋਹ ਦੀ। ਬੀਬੀ ਹਰਸ਼ਰਨ ਕੌਰ ਆਪਣੇ ਘਰ ਤੋਂ ਆਈ। ਆ ਕੇ ਉਸ ਨੇ ਆਪਣੇ ਮੋਢਿਆਂ ਉੱਤੇ ਇੱਕ ਇੱਕ ਸਰੀਰ, ਇੱਕ ਇੱਕ ਸਿੰਘਾਂ ਦੀ ਪਹਿਚਾਣ ਕਰਕੇ ਉਹਨਾਂ ਦੇ ਸਰੀਰਾਂ ਦੇ ਟੋਟੇ ਇੱਕ ਜਗ੍ਹਾ ਰੱਖਣੇ ਆਰੰਭ ਕਰ ਦਿੱਤੇ। ਇੱਕ, ਦੋ, ਤਿੰਨ, ਚਾਰ ਕਰਦਿਆਂ ਕਰਦਿਆਂ ਬਾਬਾ ਅਜੀਤ ਸਿੰਘ ਜੀ ਦਾ, ਬਾਬਾ ਜੁਝਾਰ ਸਿੰਘ ਜੀ ਦਾ, ਜਿੱਥੋਂ ਤੱਕ ਮੈਦਾਨ ਵਿੱਚ ਲੱਭੇ, ਕਿਉਂਕਿ ਗੁਰੂ ਕੇ ਲਾਲਾਂ ਦੀ ਨਿਸ਼ਾਨੀ ਸੀ, ਉਹਨਾਂ ਦੇ ਹੱਥਾਂ ਵਿੱਚ ਕੜੇ ਪਾਏ ਹੋਏ ਸਨ, ਕਮਰ ਕੱਸੇ ਵਿੱਚ ਕਿਰਪਾਨ ਸੀ, ਕਛਹਿਰਾ ਸੀ, ਜਿੱਥੋਂ ਸਰੀਰਾਂ ਦੀ ਪਛਾਣ ਹੁੰਦੀ ਸੀ। ਸਿਰ ਤੇ ਕੇਸ ਸਨ, ਦਾੜ੍ਹੇ ਸਨ, ਜਿੱਥੋਂ ਪਛਾਣ ਹੁੰਦੀ ਸੀ ਗੁਰੂ ਕੇ ਲਾਲਾਂ ਦੀ। ਤੇ ਉਹ ਹਨੇਰੇ ਵਿੱਚ ਇੱਕ ਇੱਕ ਸਰੀਰ ਚੁੱਕ ਕੇ ਲਿਆ ਰਹੀ ਹੈ, ਨਾਲ ਬਾਣੀ ਪੜ੍ਹ ਰਹੀ ਹੈ। ਕਰਦਿਆਂ ਕਰਦਿਆਂ ਅੱਧੀ ਰਾਤ ਤੋਂ ਵੱਧ ਸਮਾਂ ਲੰਘ ਗਿਆ।
ਜਿੰਨੇ ਸਰੀਰ ਉਹਨੂੰ ਮਿਲੇ, ਉਹ ਸਾਰੇ ਦੇ ਸਾਰੇ ਸਰੀਰ ਇਕੱਤਰ ਕਰਕੇ ਨੇੜੇ ਸੋਹਿਲਾ ਸਾਹਿਬ ਦੀ ਬਾਣੀ ਪੜ੍ਹ ਕੇ ਨੇਤਰ ਬੰਦ ਕਰ ਲਏ। ਉਹ ਚਿਖਾ ਚਿਣ ਦਿੱਤੀ ਲੱਕੜਾਂ ਦੇ ਨਾਲ ਤੇ ਉਸ ਚਿਖਾ ਨੂੰ ਅੱਗ ਲਗਾ ਦਿੱਤੀ। ਜਿਸ ਵੇਲੇ ਅੱਗ ਲਗਾਈ, ਹੁਣ ਸਿਪਾਹੀਆਂ ਨੇ ਵੇਖਿਆ ਵੀ ਏਡੀ ਵੱਡੀ ਅੱਗ ਦੀ ਲਾਟ ਬਲ ਰਹੀ ਹੈ, ਕੀ ਹੋਇਆ? ਨੇੜੇ ਚਲੇ ਗਏ। ਹੁਣ ਜਦੋਂ ਨੇੜੇ ਗਏ ਸਿਪਾਹੀ, ਬੀਬੀ ਹਰਸ਼ਰਨ ਕੌਰ ਨੂੰ ਪੁੱਛਣ ਲੱਗੇ, "ਤੂੰ ਕੌਣ ਹੈ?" ਉਹ ਕਹਿੰਦੀ, "ਮੈਂ ਗੁਰੂ ਕੀ ਧੀ ਹਾਂ, ਮੈਂ ਗੁਰੂ ਗੋਬਿੰਦ ਸਿੰਘ ਦੀ ਪੁੱਤਰੀ ਹਾਂ, ਮੈਂ ਆਪਣੇ ਵੀਰਾਂ ਦਾ ਸੰਸਕਾਰ ਕਰਨ ਲਈ ਆਈ ਹਾਂ।" ਤੇ ਮੁਗਲ ਹਕੂਮਤ ਦੇ ਸਿਪਾਹੀ ਕਹਿੰਦੇ, "ਤੈਨੂੰ ਪਤਾ ਨਹੀਂ, ਸੂਬਾ ਸਰਹੰਦ ਦਾ ਹੁਕਮ ਹੈ ਵੀ ਇਹਨਾਂ ਦਾ ਸੰਸਕਾਰ ਨਹੀਂ ਕੀਤਾ ਜਾਏਗਾ।" ਤੇ ਬੇਬੇ ਹਰਸ਼ਰਨ ਕੌਰ ਨੇ ਬਚਨ ਕੀਤੇ, ਕਹਿੰਦੇ, "ਜਿਸ ਵਿੱਚ ਹਿੰਮਤ ਹੈ, ਰੋਕ ਲਓ।" ਬੀਬੀ ਹਰਸ਼ਰਨ ਕੌਰ ਨੇ ਆਪਣੇ ਮਿਆਨ ਵਿੱਚੋਂ ਕਿਰਪਾਨ ਕੱਢੀ, ਮੁਕਾਬਲਾ ਕਰਨ ਲੱਗ ਪਈ। ਇੱਕ ਝਟਕਾਇਆ, ਦੋ ਝਟਕਾਏ, 10-12 ਝਟਕਾ ਦਿੱਤੇ ਮੁਗਲ ਹਾਕਮ ਦੇ ਸਿਪਾਹੀ। ਅਖੀਰ ਸਾਰਿਆਂ ਨੇ ਮੁਕਾਬਲਾ ਕਰਕੇ ਬੀਬੀ ਹਰਸ਼ਰਨ ਕੌਰ ਨੂੰ ਅੱਧ ਮੋਇਆ ਕਰ ਦਿੱਤਾ ਅਤੇ ਉਸ ਬਲਦੀ ਹੋਈ ਚਿਖਾ ਦੇ ਵਿੱਚ ਜਿਉਂਦੀ ਨੂੰ ਹੀ ਸੁੱਟ ਦਿੱਤਾ ਬੀਬੀ ਹਰਸ਼ਰਨ ਕੌਰ ਨੂੰ। ਤੇ ਕੁਝ ਸਮੇਂ ਬਾਅਦ ਵੇਖਿਆ ਬੀਬੀ ਹਰਸ਼ਰਨ ਕੌਰ ਦੀ ਆਵਾਜ਼ ਬੰਦ ਹੋ ਗਈ ਹੈ। ਤੇ ਬੀਬੀ ਹਰਸ਼ਰਨ ਕੌਰ ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਕਹਿੰਦਿਆਂ ਹੋਇਆਂ ਸ਼ਹਾਦਤ ਦੇ ਜਾਮ ਪੀ ਗਈ। ਤੇ ਉਹ ਜਿਹੜੀਆਂ ਲਾਸ਼ਾਂ ਸਨ, ਚਿਖਾ ਸੀ, ਉਹਨੂੰ ਬੁਝਾ ਦਿੱਤਾ ਗਿਆ ਕੁਝ ਸਮੇਂ ਬਾਅਦ। ਫਿਰ ਦੋ ਗੁਰੂ ਕੇ ਸਿੱਖ ਆਏ ਭੇਸ ਵਟਾ ਕੇ, ਇੱਕ ਦਾ ਨਾਂ ਸੀ ਭਾਈ ਰਾਮਾ, ਇੱਕ ਦਾ ਨਾਮ ਸੀ ਭਾਈ ਤਰਲੋਕਾ। ਇਹ ਭਾਈ ਰਾਮਾ ਤੇ ਭਾਈ ਤਰਲੋਕਾ ਜੀ ਨੇ ਫਿਰ ਇਹਨਾਂ ਦਾ ਸੰਸਕਾਰ ਕੀਤਾ। ਪਾਗਲ ਬਣ ਕੇ ਆਏ, ਪਾਗਲਾਂ ਵਾਲਾ ਭੇਸ ਧਾਰਨ ਕਰਕੇ ਮਿੱਟੀ ਉਡਾਈ ਜਾਣ। ਸਿਪਾਹੀ ਵੇਖ ਕੇ ਹੱਸਣ ਵੀ ਕਿੱਦਾਂ ਪਾਗਲਪਨ ਕਰ ਰਹੇ ਆ, ਵੀ ਇਹ ਤੇ ਪਾਗਲ ਹੈ, ਇਹਨਾਂ ਦਾ ਕੋਈ ਗੁੱਸਾ ਨਹੀਂ, ਜੋ ਕਰਦੇ ਕਰੀ ਜਾਣ ਦਿਓ। ਤੇ ਪਾਗਲਾਂ ਦਾ ਰੂਪ ਧਾਰਨ ਕਰਕੇ ਫਿਰ ਉਹਨਾਂ ਨੇ ਸੰਸਕਾਰ ਕੀਤਾ ਸੀ ਭਾਈ ਰਾਮਾ ਤੇ ਭਾਈ ਤਰਲੋਕਾ ਜੀ ਨੇ ਇਹਨਾਂ ਸਾਰੇ ਸ਼ਹੀਦਾਂ ਦਾ। ਹੁਣ ਦੂਸਰੇ ਪਾਸੇ ਇਤਿਹਾਸ ਆਪਣਾ ਮੋੜ ਲੈਂਦਾ। ਸਰਸਾ ਦੇ ਕਿਨਾਰੇ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਹੁਣ ਮਾਂ ਗੁਜਰ ਕੌਰ ਜੀ ਦੀਆਂ ਉਂਗਲਾਂ ਫੜੀਆਂ ਹੋਈਆਂ ਨੇ ਦੋਨੋਂ ਸਾਹਿਬਜ਼ਾਦਿਆਂ ਨੇ। ਤੇ ਜਿਸ ਵੇਲੇ ਸਰਸਾ ਨਦੀ ਪਾਰ ਕੀਤੀ, ਸਾਹਮਣੇ ਇੱਕ ਝੌਂਪੜੀ ਦਿਖਾਈ ਦਿੱਤੀ ਹੈ। ਉਹ ਝੌਂਪੜੀ ਕੁੰਮੇ ਮਾਸ਼ਕੀ ਦੀ ਸੀ, ਜਿਸ ਦਾ ਨਾਂ ਕਰੀਮ ਬਖਸ਼ ਵੀ ਹੈ। ਇਹ ਅਸਲ ਵਿੱਚ ਕੁੰਮਾ ਮਾਸ਼ਕੀ ਪਹਿਲਾਂ ਹਿੰਦੂ ਸੀ, ਪਰ ਔਰੰਗਜ਼ੇਬ ਦੇ ਜ਼ੁਲਮ ਕਰਨ ਕਰਕੇ ਮੁਸਲਮਾਨ ਬਣ ਗਿਆ ਸੀ। ਤੇ ਜਦੋਂ ਇਹਦੀ ਝੌਂਪੜੀ ਦਾ ਦੁਆਰ ਖੜਕਾਇਆ, ਹੁਣ ਸਰਦੀਆਂ ਦੇ ਦਿਨ ਸਨ, ਤੇ ਮਾਂ ਗੁਜਰ ਕੌਰ ਜੀ ਨੇ ਪੁੱਛਿਆ, ਕਹਿੰਦੇ, "ਅਸੀਂ ਰਾਹਗੀਰ ਹਾਂ, ਕੁਝ ਸਮੇਂ ਲਈ ਟਿਕਾਣਾ ਮਿਲ ਸਕਦਾ ਸਾਨੂੰ?"
ਉਹਨੇ ਵੇਖਿਆ ਕਿ ਇੱਕ ਬਜ਼ੁਰਗ ਮਾਂ ਹੈ, ਇੱਕ 7 ਤੇ 9 ਸਾਲ ਦੇ ਸਾਹਿਬਜ਼ਾਦੇ ਨੇ, ਔਰ ਦੋਨਾਂ ਦੀ ਉਮਰ ਜਿਹੜੀ ਐਸੀ ਹੈ, ਠੰਡ ਜਿਹੜੀ ਜਾਂ ਬਜ਼ੁਰਗੀ 'ਚ ਜ਼ਿਆਦਾ ਲੱਗਦੀ ਹੈ ਜਾਂ ਬਚਪਨ ਵਿੱਚ ਜ਼ਿਆਦਾ ਲੱਗਦੀ ਹੈ। ਹੁਣ ਦੋਨੋਂ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰ ਕੌਰ ਜੀ ਨੂੰ ਪਹਿਲਾਂ ਤੇ ਨਮਸਕਾਰ ਕੀਤੀ, ਕਿਉਂਕਿ ਚਿਹਰੇ ਦਾ ਨੂਰ ਦਿਖਾਈ ਦੇ ਰਿਹਾ ਵੀ ਇਹ ਆਮ ਬੱਚੇ ਨਹੀਂ, ਇਹ ਖਾਸ ਨੇ, ਇਹ ਮਾਤਾ ਖਾਸ ਨੇ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਰਹਿਮਤਾਂ ਦੇ ਸਾਈਂ, ਦਇਆ ਦੇ ਮੁਜੱਸਮੇ, ਕਿਰਪਾ ਦੇ ਸਾਗਰ। ਹੁਣ ਉਹਨਾਂ ਦੀ ਗੱਲ ਥੋੜ੍ਹੀ ਜਿਹੀ ਕੀਤੀ, ਪਤਾ ਕਰੀਏ ਵੀ ਇਹ ਕਿਤੇ ਵਿਰੋਧੀ ਨਾ ਹੋਵੇ। ਤੇ ਅੱਗੋਂ ਨੇ ਹੱਥ ਜੋੜ ਕੇ ਆਖਿਆ, ਕਹਿੰਦੇ, ਮੈਂ ਤੇ ਇਸ ਸਰਸਾ ਤੋਂ ਕਈਆਂ ਨੂੰ ਪਾਰ ਕਰਾਇਆ ਮਲਾਹ ਬਣ ਕੇ। ਗੁਰੂ ਗੋਬਿੰਦ ਸਿੰਘ ਜੀ ਨੂੰ ਕੌਣ ਨਹੀਂ ਜਾਣਦਾ? ਉਹਨਾਂ ਦੇ ਪਿਤਾ ਜੀ ਨੇ ਸਾਡੇ ਧਰਮ ਨੂੰ ਬਚਾਉਣ ਲਈ ਕੁਰਬਾਨੀ ਕੀਤੀ। ਉਹਨਾਂ ਦੇ ਦਾਦਾ ਜੀ ਨੇ ਪਹਾੜੀ ਰਾਜਿਆਂ ਦੇ ਬਜ਼ੁਰਗਾਂ ਨੂੰ ਕੈਦ ਵਿੱਚੋਂ ਛੁਡਾਇਆ ਅਤੇ ਉਹ ਆਪ ਵੀ ਕੁਰਬਾਨੀ ਦੇਣ ਲਈ ਚੱਲੇ ਹੋਏ ਨੇ। ਉਹਨਾਂ ਨੂੰ ਕੌਣ ਨਹੀਂ ਜਾਣਦਾ? ਪਰ ਮੈਂ ਮਾਫੀ ਚਾਹੁੰਦਾ, ਮੈਂ ਆਪਣੇ ਧਰਮ ਨੂੰ ਬਚਾ ਨਹੀਂ ਸਕਿਆ, ਮੈਂ ਜ਼ੁਲਮ ਦੇ ਅਧੀਨ ਹੋ ਕੇ ਇਸਲਾਮ ਪ੍ਰਵਾਨ ਕਰ ਲਿਆ, ਪਰ ਮੈਂ ਅੰਦਰੋਂ ਉਹਨਾਂ ਦਾ ਸ਼ਰਧਾਲੂ ਹਾਂ। ਮਾਂ ਗੁਜਰ ਕੌਰ ਜੀ ਨੇ ਦੱਸਿਆ, ਕਹਿੰਦੇ, ਮੈਂ ਉਸ ਗੁਰੂ ਗੋਬਿੰਦ ਸਿੰਘ ਜੀ ਦੀ ਮਾਂ ਹਾਂ, ਇਹ ਉਸ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਨੇ। ਹੁਣ ਜਦੋਂ ਮਾਂ ਦੇ ਦਰਸ਼ਨ ਕੀਤੇ, ਸਾਹਿਬਜ਼ਾਦਿਆਂ ਦੇ ਦਰਸ਼ਨ ਕੀਤੇ, ਉਸੇ ਵੇਲੇ ਝੌਂਪੜੀ ਦੇ ਅੰਦਰ ਲੈ ਗਿਆ। ਕਹਿੰਦਾ, ਇੱਧਰ ਆ ਜਾਓ, ਸਾਰੀ ਮੁਗਲ ਹਕੂਮਤ ਤੁਹਾਨੂੰ ਲੱਭਦੀ ਫਿਰਦੀ ਹੈ, ਇੱਥੇ ਕੁਝ ਸਮਾਂ ਪਨਾਹ ਲਓ ਤੇ ਮੈਨੂੰ ਸੇਵਾ ਦਾ ਮੌਕਾ ਦਿਓ। ਆਪ ਸਾਰੀ ਰਾਤ ਇਹਨੇ ਬਾਹਰ ਬਤੀਤ ਕੀਤਾ ਤੇ ਅੰਦਰ ਨਿੱਘ ਵਿੱਚ ਕੁਝ ਵਸਤਰ ਸਨ ਇਹਦੇ ਕੋਲੋਂ, ਵਸਤਰ ਦਿੱਤੇ, ਗਿੱਲੇ ਵਸਤਰ ਉਤਾਰੇ ਤੇ ਉਹ ਸੁੱਕੇ ਵਸਤਰ ਪਹਿਨੇ। ਇੱਕ ਬੀਬੀ ਲక్ష్ਮੀ ਸੀ, ਰੋਪੜ ਦੀ ਰਹਿਣ ਵਾਲੀ, ਉਹਦੇ ਕੋਲੋਂ ਅੰਨ ਪਾਣੀ ਜਿੰਨਾ ਕੁ ਪ੍ਰਬੰਧ ਹੋ ਸਕਿਆ ਲੈ ਕੇ ਆਇਆ ਇਹ ਕੁੰਮਾ ਮਾਸ਼ਕੀ ਤੇ ਸੇਵਾ ਕੀਤੀ। ਹੁਣ ਮਾਂ ਗੁਜਰ ਕੌਰ ਜੀ ਨੇ, ਸਾਹਿਬਜ਼ਾਦਿਆਂ ਨੇ ਉਸ ਝੌਂਪੜੀ ਵਿੱਚ ਵੀ ਬਾਣੀ ਨਹੀਂ ਛੱਡੀ, ਉਸ ਵਿਪਤਾ ਦੇ ਸਮੇਂ ਵਿੱਚ ਵੀ ਬਾਣੀ ਪੜ੍ਹ ਰਹੇ ਨੇ। ਇੱਕ ਪੰਕਤੀ ਮਾਂ ਗੁਜਰ ਕੌਰ ਜੀ ਪੜ੍ਹ ਰਹੀ ਹੈ, ਇੱਕ ਪੰਕਤੀ ਸਾਹਿਬਜ਼ਾਦੇ ਪੜ੍ਹਦੇ ਨੇ। ਜਿਵੇਂ ਆਪਾਂ ਦੋ ਹਿੱਸਿਆਂ 'ਚ ਪੜ੍ਹਦੇ ਨੇ ਜਪਜੀ ਸਾਹਿਬ, ਏਦਾਂ ਜਪਜੀ ਸਾਹਿਬ, ਏਦਾਂ ਨਿਤਨੇਮ ਦੀਆਂ ਬਾਣੀਆਂ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦੇ ਇਕੱਠੇ ਪੜ੍ਹਦੇ ਨੇ। ਹੁਣ ਇੱਥੋਂ ਅੱਗੇ ਗੰਗੂ ਬ੍ਰਾਹਮਣ ਮਿਲਦਾ ਹੈ, ਅੱਗੇ ਕੀ ਇਤਿਹਾਸ ਮੋੜ ਲੈਂਦਾ ਹੈ। ਜਿਵੇਂ ਸਤਿਗੁਰੂ ਜੀ ਰਹਿਮਤਾਂ ਕਰਨਗੇ, ਆਪਾਂ ਸਾਰੀ ਇਤਿਹਾਸ ਦੇ ਵਿਚਾਰ ਇਹ ਲੜੀ ਅੱਗੇ ਚਲਾਵਾਂਗੇ। ਗੁਰੂ ਸਾਹਿਬ ਰਹਿਮਤ ਕਰਨ ਸਾਡੇ ਸਾਰਿਆਂ ਦੇ ਉੱਤੇ। ਇੱਕ ਵਾਰ ਪੜ੍ਹ ਲਓ ਸਾਰੇ। ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ।
ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਹੁਣ ਇੱਥੇ ਸਿੱਖਿਆ ਕੀ ਹੈ? ਪਹਿਲੀ ਸਿੱਖਿਆ, ਕਦੇ ਗੁਰੂ ਦਾ ਲੜ ਨਾ ਛੱਡੀਏ। ਦੂਜੀ ਸਿੱਖਿਆ, ਜਿਹੜੇ ਬੱਚੇ ਨੇ ਨਾ, ਉਹ ਆਪਣੇ ਮਾਤਾ ਪਿਤਾ ਨਾਲ ਵੀ ਜੁੜੇ ਰਹਿਣ, ਆਪਣੇ ਦਾਦੇ ਦਾਦੀ ਨਾਲ ਵੀ ਜੁੜੇ ਰਹਿਣ, ਉਹਨਾਂ ਦੇ ਉਪਦੇਸ਼ ਅਨੁਸਾਰ ਉਹਨਾਂ ਦੀ ਸੇਵਾ ਵਿੱਚ ਸਦਾ ਲੱਗੇ ਰਹਿਣ। ਜੋ ਮਾਤਾ ਪਿਤਾ ਸਿੱਖਿਆ ਦਿੰਦੇ ਨੇ, ਜੋ ਦਾਦਾ ਦਾਦੀ ਸਿੱਖਿਆ ਦਿੰਦੇ ਨੇ, ਚੰਗੀ ਸਿੱਖਿਆ ਦਿੰਦੇ ਨੇ, ਉਹਨੂੰ ਧਾਰਨ ਕਰਨ। ਜੋ ਅਧਿਆਪਕ ਸਿੱਖਿਆ ਦਿੰਦੇ ਨੇ, ਉਹਨੂੰ ਵੀ ਧਾਰਨ ਕਰਨ ਆਪਣੇ ਜੀਵਨ ਵਿੱਚ। ਇਸ ਘਟਨਾ ਤੋਂ ਇਹ ਸਿੱਖਿਆ ਮਿਲਦੀ ਹੈ। ਤੇ ਦ੍ਰਿੜ ਵਿਸ਼ਵਾਸ ਨਾਲ ਵੱਡੇ ਜੋ ਕਹਿੰਦੇ ਨੇ, ਉਹਨੂੰ ਸੱਤ ਕਰਕੇ ਮੰਨਣਾ ਸਾਡੇ ਜੀਵਨ ਦਾ ਫਰਜ਼ ਹੈ। ਸਮੁੱਚੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਫਤਿਹ ਦੀ ਸਾਂਝ ਪਾਓ, ਪਿਆਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।